ਕਲਮਾਂ ਦੇ ਭਰੋਸੇ। ਕਲਮਾਂ ਦੇ ਭਰੋਸੇ ਸਾਡੀਆਂ ਸੋਚਾਂ ਖਿੜੀਆਂ ਨੇ, ਅੱਖਰਾਂ ਨੂੰ ਉੱਚੀਆਂ ਉਡਾਰੀਆਂ ਮਿਲੀਆਂ ਨੇ। ਕਲਮ ਨਾ ਹੁੰਦੀ ਤਾਂ ਸ਼ਾਇਦ ਇਤਿਹਾਸ ਨਾ ਹੁੰਦਾ, ਜ਼ਿੰਦਗੀ ਦਾ ਤਜਰਬਾ ਇੰਨਾ ਖਾਸ ਨਾ ਹੁੰਦਾ। ਕਲਮਾਂ ਨੇ ਸੁਪਨਿਆਂ ਵਿੱਚ ਰੰਗ ਭਰਿਆ ਏ, ਸੋਚਾਂ ਨੂੰ ਨਿਖਾਰਨ ਦਾ ਢੰਗ ਘੜਿਆ ਏ। ਕਲਮਾਂ ਨੇ ਲੇਖਾਂ ਵਿੱਚ ਨਿਖਾਰ ਭਰਿਆ ਏ, ਦਿਲਾਂ ਨੂੰ ਪੜ੍ਹਨ ਦਾ ਇਜ਼ਹਾਰ ਕਰਿਆ ਏ। ਕਲਮਾਂ ਨੇ ਗੀਤਾਂ ਵਿੱਚ ਨੂਰ ਜੜਿਆ ਏ, ਸੰਗੀਤ ਦੇ ਸੁਰਾਂ ਨਾਲ ਸਰੂਰ ਭਰਿਆ ਏ। ਜੋਤ, ਕਲਮ ਸੋਹਣੀ ਜਿਹਨੇ ਮੇਰਾ ਸਾਥ ਜਰਿਆ ਏ, ਮੇਰੀਆਂ ਸੋਚਾਂ 'ਚ ਇੱਕ ਸੱਚਾ ਸੁੱਚਾ ਅਹਿਸਾਸ ਭਰਿਆ ਏ। ਮੇਰੀਆਂ ਸੋਚਾਂ 'ਚ ਇੱਕ ਸੱਚਾ ਸੁੱਚਾ ਅਹਿਸਾਸ ਭਰਿਆ ਏ।